ਚੈਕਿੰਗ ਇਸ ਸਬੰਧ ਨੂੰ ਲੈ ਕੇ ਇਹਨਾਂ ਜੀ ਅਸੀਂ ਲਾਂਡ ਆਰਡਰ ਨੂੰ ਠੀਕ ਰੱਖਣ ਲਈ ਤੇ ਲੋਕਾਂ ਨੂੰ ਅਵੇਅਰ ਕਰਨ ਲਈ ਅਕਸਰ ਹੀ ਆਪਾਂ ਜਿਹੜੀਆਂ ਚੈਕਿੰਗ ਕਰਦੇ ਰਹਿਣਾ ਨਾ ਰੇਲਵੇ ਸਟੇਸ਼ਨ ਤੇ ਟ੍ਰੇਨਸ ਫਿਰ ਅਸੀਂ ਉਹਨਾਂ ਨੂੰ ਯਾਤਰੀਆਂ ਨੂੰ ਦੱਸਦੇ ਹਾਂ ਕੋਈ ਲਵਾਰ ਛੱਕੀ ਚੀਜ਼ ਜਿਹੜੀ ਹੈਗੀ ਕੋਈ ਬੰਦਾ ਛੱਡ ਗਿਆ ਜਾਂ ਪਈ ਹੈ ਇਸ ਤਰ੍ਹਾਂ ਤੁਹਾਡੇ ਧਿਆਨ ਚਾਉਂਦਾ ਕਿਉਂਕਿ ਜੇਕਰ ਆਪਾਂ ਅਸੀਂ ਇਕੱਲੇ ਨਿਗਰਾਨੀ ਰੱਖਾਂਗੇ ਨਹੀਂ ਰੱਖੀ ਜਾ ਸਕਦੀ ਜੇਕਰ ਅਸੀਂ ਸਾਰਿਆਂ ਨੂੰ ਆਪਣੀ ਅੱਖਾਂ ਬਣਾ ਲਾਂਗੇ ਤਾਂ ਵੱਧ ਜਗ੍ਹਾ ਤੇ ਨਿਗਰਾਨੀ ਰੱਖ ਸਕਦੇ ਹਾਂ ਤਾਂ ਫਿਰ ਅੱਜ ਕੋਈ ਖਾਸ ਚੈਕਿੰਗ ਹੋਈ ਕੋਈ ਅਲਰਟ ਜਾਰੀ ਹੋਇਆ ਸੀ ਜੀ ਅਸੀਂ ਮਤਲਬ ਕਿ ਵੈਸੇ ਤਾਂ ਉਸੇ ਦੀ ਕੰਟੀਨਿਊਸ਼ਨ ਤੇ ਪਰ ਥੋੜਾ ਜਿਹਾ ਕੁਝ ਪਤਾ ਚੱਲਿਆ ਸੀ ਕੋਈ ਹੋਰ ਟ੍ਰੇਨ ਵਗੈਰਾ ਦੀ ਵੀ ਚੈਕਿੰਗ ਹੋ ਰਹੀ ਆ ਉਸ ਦੀ ਵਜ੍ਹਾ ਕਰਕੇ ਅਸੀਂ ਵੀ ਜਿਹੜੀ ਆਪਣੀ ਕਰ ਲਈ ਕਿਉਂਕਿ ਰੂਟ ਜਿਹੜਾ ਹੈਗਾ ਸੇਮ ਉਧਰ ਨੂੰ ਜਾ ਰਹੇ ਹਾਂ ਸਾਰੇ ਇੱਕ ਪਤਾ ਲੱਗਾ ਵੀ ਕਾਸੂ ਬੇਗੂ ਟ੍ਰੇਨ ਜਿਹੜੀ ਖੜੀ ਆ ਉਹਦੇ ਵਿੱਚ ਰੁਵਾਹ ਸੀਗੇ ਕਿ ਕਿਸੇ ਅਫੀਸ਼ੀਅਲ ਤੌਰ ਤੇ ਤਾਂ ਨਹੀਂ ਪਤਾ ਲੱਗਾ ਮਤਲਬ ਆਫੀਸ ਦੇ ਰਿਕਾਰਡ ਜਿਹੜੀਆਂ ਚੀਜ਼ ਜਿਹੜੀਆਂ ਆ ਰਹੀ ਸੀ ਕਿ ਕਦੇ ਕਾਸੂ ਬੇਗੂ ਕਿਸੇ ਟ੍ਰੇਨ ਦੀ ਤਲਾਸ਼ੀ ਹੋ ਰਹੀ ਹੈ ਜੀ ਤੇ ਹੁਣ ਯਾਤਰੀਆਂ ਨੂੰ ਕਿਸ ਤਰ੍ਹਾਂ ਦੀ ਯਾਤਰੀਆਂ ਨੂੰ ਇਹ ਦੱਸਿਆ ਜੀ ਇੱਕਦਮ ਕੋਈ ਵੀ ਲਵਾਰਸ ਚੀਜ਼ ਆ ਉਹਨੂੰ ਤੁਸੀਂ ਆਪ ਖੁਦ ਟੱਚ ਨਹੀਂ ਕਰਨਾ ਜਿਸ ਤਰ੍ਹਾਂ ਕੋਈ ਟਿਫਨ ਹੋਇਆ ਕੋਈ ਬੈਗ ਹੋਇਆ ਕੋਈ ਬੋਰਾ ਹੋਇਆ ਕਿਸੇ ਵੀ ਰੂਪ ਦੇ ਵਿੱਚ ਤੇ ਦੂਸਰਾ ਸੀ ਇਹਨਾਂ ਨੂੰ ਇਹ ਦੱਸ ਰਿਹਾ ਵੀ ਤੁਸੀਂ ਕਿਸੇ ਮਤਲਬ ਅਣਜਾਣ ਬੰਦੇ ਤੋਂ ਕੋਈ ਬਿਸਕੁਟ ਕੋਈ ਬ੍ਰੈਡ ਕੋਈ ਚੀਜ਼ ਲੈ ਕੇ ਨਾ ਖਾਓ ਤਾਂ ਜੋ ਜਿਹੜਾ ਹੈਗਾ ਤੁਹਾਡਾ ਸਰ ਟ੍ਰੇਨ ਕਾਫੀ ਦੇਰ ਹੋ ਗਈ ਕੀ ਹੁਣ ਟਿਕਟ ਉਹ ਕਰ ਚੱਲੀ ਗਈ ਇਹਨਾਂ ਜੀ ਹੁਣ ਅਥਾਰਟੀ ਨਾਲ ਕਰਦੇ ਗੱਲ ਕਿਉਂਕਿ ਜਿਹੜੀ ਕਲੀਅਰੈਂਸ ਜਾਦਾ ਅੱਗੋਂ ਮਿਲਦੀ ਹੈ ਉਹ ਸਾਰਿਆਂ ਨਾਲ ਹੀ ਚਲਦੀਆਂ ਜੀ ਟ੍ਰੇਨ ਤਾਂ ਇਹ ਟ੍ਰੇਨਾਂ ਦਾ ਪ੍ਰਭਾਵਿਤ ਹੋ ਰਿਹਾ ਹੈ। ਇਹ ਕਾਫੀ ਟ੍ਰੇਨਾਂ ਦਾ ਪ੍ਰਭਾਵਿਤ ਹੋਇਆ ਜੀ ਇਹਦੇ ਨਾਲ ਕਿਉਂਕਿ ਮੇਨ ਰੂਟ ਹੈ ਨਾ ਜੀ। ਕੋਈ ਚੀਜ਼ ਮਿਲੀ ਵੀ ਆ ਸਰ ਚੈਕਿੰਗ ਕਰਾਂ? ਅਜੇ ਅਜੇ ਤੱਕ ਇੱਥੇ ਤਾਂ ਨਹੀਂ ਜੀ ਕੁਝ ਇਹੋ ਜਿਹੀ ਚੀਜ਼ ਮਿਲੀ। ਕਸੂ ਬੇਬੂ ਤਾਂ ਕੋਈ ਇਨਫੋਰਮੇਸ਼ਨ? ਅਜੇ ਆਈ ਨਹੀਂ ਜੀ ਮਤਲਬ ਕਿ ਜਦ ਪਤਾ ਲੱਗੇ ਤੁਹਾਨੂੰ ਉਹ ਵੀ ਦੱਸ ਦਾਂਗੇ ਜੀ ਅਸੀਂ।